ਅੱਜ ਅਸੀਂ ਇੱਕ ਟਵੀਟ ਕੀਤਾ ਹੈ। ਟਵੀਟ ਉਸ ਟਵੀਟ ਤੇ ਕੋਟ ਕਰਕੇ ਕੀਤਾ ਹੈ ਜਿਹੜਾ ਹਰਸਿਮਰਤ ਬਾਦਲ ਜੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਕੀਤਾ ਸੀ। ਆਹ ਉਹ ਟਵੀਟ ਸੀਗਾ ਜਿਹਦੇ ਚ ਬੀਬਾ ਜੀ ਨੇ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਨਾਮ ਤੇ ਮਨਾਉਣ ਦੀ ਗੱਲ ਆਖੀ ਸੀ। ਅੱਜ ਮੈਂ ਇਸ ਦੇ ਉੱਪਰ ਕੋਟ ਕੀਤਾ ਕਿ ਬੀਬਾ ਜੀ ਕਿਤੇ ਮੁੱਕਰ ਨਾ ਜਾਇਓ ਇਸ ਤੋਂ ਵੀ ਕਿ ਬਾਲ ਦਿਵਸ ਦਾ ਨਾਂ ਦੀ ਮੰਗ ਅਸੀਂ ਕਦੀ ਕੀਤੀ ਹੋਵੇ। ਮੈਂ ਕੋਟ ਉਹੀ ਜੋ ਬੀਬਾ ਜੀ ਨੇ ਲਿਖਿਆ ਪੜ੍ਹ ਕੇ ਵੀ ਸੁਣਾ ਦਿੰਦਾ। ਬਾਲ ਦਿਵਸ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਣਾ ਚਾਹੀਦਾ ਹੈ। ਹੱਕ, ਸੱਚ ਤੇ ਧਰਮ ਦੀ ਰਾਖੀ ਲਈ ਉਹਨਾਂ ਦੀ ਕੀਤੀ ਕੁਰਬਾਨੀ ਵਿਸ਼ਵ ਇਤਿਹਾਸ ਵਿੱਚ ਅਦੁੱਤੀ ਹੈ ਅਤੇ ਉਹਨਾਂ ਤੇ ਉਹਨਾਂ ਦੇ ਨਾਂ ਤੇ ਮਨਾਇਆ ਬਾਲ ਦਿਵਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਹੀ ਸੇਧ ਦਿੰਦਾ ਰਹੇਗਾ। ਆਪ ਲਿਖਿਆ ਬਾਲ ਦਿਵਸ, ਸਾਡਾ ਕਸੂਰ ਇੰਨਾ ਕਿ ਅਸੀਂ ਵੀਰ ਲਾਤਾ ਜੀ ਨਾ, Veer Bal diwas ਕਰਤਾ। ਬਸ ਇਸ ਕਸੂਰ ਦੇ ਕਰਕੇ ਕਿ ਵੀਰ ਕਿਉਂ ਲਾਇਆ ਗਿਆ, ਬਹਾਦਰ ਕਿਉਂ ਲਾਇਆ ਗਿਆ। ਬਾਲ ਦਿਵਸ ਤਾਂ ਅਕਾਲੀ ਦਲ ਨੂੰ ਸਹਿਮਤੀ ਸੀਗੀ, ਹਰਸਿਮਰਤ ਬਾਦਲ ਜੀ ਨੂੰ ਵੀ ਸਹਿਮਤੀ ਸੀ ਕਿ ਬਾਲ ਦਿਵਸ ਰੱਖ ਦੋ, ਕੋਈ ਦਿੱਕਤ ਨਹੀਂ ਹੈਗੀ, ਪਰ Veer Bal diwas ਰੱਖਿਆ ਗਿਆ। ਇਸ ਕਰਕੇ ਇਸ ਦਾ ਇਸ਼ੂ ਬਣਾਇਆ ਜਾ ਰਿਹਾ। ਇਹ ਇਸ਼ੂ ਇਸ ਕਰਕੇ ਬਣਾਇਆ ਜਾ ਰਿਹਾ ਕਿ ਦੋ ਹਜ਼ਾਰ ਅਠਾਰਾਂ ਦੀ ਗੱਲ ਮੈਂ ਕਰਦਾ ਆ, ਮੇਰੇ ਕੋਲ ਦੋ ਹਜ਼ਾਰ ਅਠਾਰਾਂ ਦੇ ਜਨਵਰੀ ਮਹੀਨੇ ਦੀ ਹੈ ਕਟਿੰਗਸ ਨੇ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਦਿੱਲੀ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਮੌਜੂਦ ਸੀਗੇ ਤੇ ਉੱਥੇ ਖਬਰਾਂ ਕੀ ਲੱਗ ਰਹੀਆਂ ਜੀ? ਸੈਮੀਨਾਰ ਕਰਵਾਏ ਜਾ ਰਹੇ ਸੀ ਬਾਲ ਦਿਵਸ ਮਨਾਉਣ ਦੇ ਲਈ, ਖਬਰਾਂ ਇਹ ਲੱਗ ਰਹੀਆਂ ਤੇ ਫਿਰ ਤੁਸੀਂ ਭੱਜਦੇ ਹੋ। ਆ ਰਹੀਆਂ ਇੱਕ ਇਹ ਅਖਬਾਰ ਦੀ ਆ, ਪੰਜਾਬੀ ਚ ਪੜ੍ਹ ਲਓ ਜੀ, ਇਹਦੇ ਚ ਵੀ ਇਹੀ ਚੀਜ਼ ਹੈ ਕਿ ਬੁਲਾਰਿਆਂ ਨੇ ਕਿਹਾ ਕਿ ਬਾਲ ਦਿਵਸ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਫਿਰ ਤੁਸੀਂ ਕਿੱਥੇ ਜਾਓਗੇ ਜੀ? ਆਹ ਉਹ ਤਸਵੀਰਾਂ ਨੇ ਜਿੱਥੇ ਤੁਸੀਂ ਉਸ ਵਿਗਿਆਨ ਭਵਨ ਦੇ ਵਿੱਚ ਸਮ੍ਰਿਤੀ ਇਰਾਨੀ ਨੂੰ ਸਨਮਾਨਿਤ ਕੀਤਾ, ਬਾਦਲ ਸਾਹਿਬ ਨੇ ਸਨਮਾਨਿਤ ਕੀਤਾ, ਜੀਕੇ ਸਾਹਿਬ ਨੇ ਸਨਮਾਨਿਤ ਕੀਤਾ। ਕਿੱਥੇ ਕਿੱਥੇ ਜਾਓਗੇ ਜੀ? ਚਲੋ ਜੀਕੇ ਸਾਹਿਬ, ਤੁਸੀਂ ਉਸ ਦਿਨ ਚੈਲੰਜ ਕੀਤਾ ਸੀ ਕਿ ਸਾਡਾ ਪ੍ਰੈਸ ਨੋਟ ਦਿਖਾ ਦਿਓ। ਆ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਪ੍ਰੈਸ ਨੋਟ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਤੁਸੀਂ ਆਪਦੇ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੈ, announce to celebrate Children Day on the martyrdom of Sahibzadas। ਇਹ ਹੁਣ ਅੰਗਰੇਜ਼ੀ ਪੜ੍ਹ ਲਿਓ ਜੀ, ਭੇਜ ਵੀ ਦਊਂਗਾ। ਅੰਗਰੇਜ਼ੀ 'ਚ ਲਿਖਿਆ ਕਿ ਤੁਸੀਂ ਆਪ ਮੰਗ ਕਰਦੇ ਹੋ, ਉੱਥੇ ਚਰਚਾ ਕੀਤੀ ਗਈ ਹੈ। ਕਿੱਥੇ ਕਿੱਥੇ ਭੱਜੂਗਾ ਅਕਾਲੀ ਦਲ? ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ, ਬਾਦਲ ਸਾਹਿਬ ਨੂੰ ਵੀ ਇਸ ਮੁੱਦੇ ਨੂੰ ਹੁਣ ਨਾ ਉਛਾਲੋ ਜੀ। ਜੇ ਇਸ਼ੂ ਹੈਗਾ ਕੋਈ ਤਾਂ ਜਦੋਂ ਆ ਸ਼ਹਾਦਤ ਦੇ ਦਿਨ ਚਲੇ ਜਾਣਗੇ, ਉਦੋਂ ਆਪਾਂ ਡਿਸਕਸ ਕਰ ਲਾਂਗੇ, ਪਰ ਤੁਸੀਂ ਜਾਣ ਬੁੱਝ ਕੇ ਇਹਨਾਂ ਦਿਨਾਂ ਦੇ ਵਿੱਚ ਹੀ ਲਿਆ ਕੇ ਇਹ ਇਸ਼ੂ ਬਣਾਉਂਦੇ ਹੋ ਕਿ ਵੀਰ ਬਾਲ ਦਿਵਸ ਕਿਉਂ ਰੱਖਤਾ। ਸਾਡੀ ਭਾਵਨਾ ਹੈ, ਸਾਡੀ ਭਾਵਨਾ ਹੈ ਕਿ ਅਸੀਂ ਇਸ ਦਿਵਸ ਨੂੰ ਪੂਰੇ ਦੁਨੀਆ 'ਚ ਮਨਾਈਏ, ਲੋਕਾਂ ਨੂੰ ਉਹ ਲਾਸਾਨੀ ਸ਼ਹਾਦਤ ਬਾਰੇ ਦੱਸੀਏ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ 'ਚ ਕੀਤੀ। ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦੇਸ਼ ਦੇ ਹਰ ਇੱਕ ਬੱਚੇ ਨੂੰ ਪਤਾ ਹੋਵੇ ਕਿ ਛੋਟੀ ਉਮਰ 'ਚ ਵੱਡੇ ਸਾਕੇ ਕਰ ਗਏ ਸੀ। ਅਸੀਂ ਕਹਿੰਦੇ ਆ ਨਿੱਕੀਆਂ ਜਿੱਤਾਂ ਵੱਡੇ ਸਾਕੇ। ਫਿਰ ਉਸ ਦੇ ਲਈ ਸਿਰਫ ਔਰ ਸਿਰਫ ਕਿ ਤੁਹਾਨੂੰ ਸਿਆਸਤ ਦੇ ਵਿੱਚ ਕਿ ਬੀਜੇਪੀ ਨੇ ਸਿੱਖਾਂ ਦੇ ਨਾਲ ਪਚੱਤਰ ਸਾਲ ਆਜ਼ਾਦ ਹੋਣ ਤੋਂ ਬਾਅਦ ਇਹ ਦਿਨ ਪੂਰੇ ਹਿੰਦੁਸਤਾਨ ਦੇ ਨਾਲ ਨਾਲ ਵਿਦੇਸ਼ਾਂ 'ਚ ਮਨਾਉਣਾ ਸ਼ੁਰੂ ਕਰਤਾ, ਤੁਹਾਡੀ ਕ੍ਰੈਡੀਬਿਲਿਟੀ ਤੇ ਉੱਪਰ ਸਵਾਲੀਆ ਨਿਸ਼ਾਨ ਹੋ ਗਏ। ਜਦੋਂ ਤੱਕ ਅਸੀਂ ਚੰਗੇ ਸੀ, ਆਪਾਂ ਗੱਠਜੋੜ 'ਚ ਸੀਗੇ, ਉਦੋਂ ਤੱਕ ਤਾਂ ਆਪਾਂ ਮੰਗ ਕਰਦੇ ਰਹੇ ਹਾਂ, ਬੀਬਾ ਜੀ ਵੀ ਮੰਗ ਕਰਦੇ ਰਹੇ ਆ। ਅੱਜ ਅੱਜ ਕੀ ਹੋ ਗਿਆ ਕਿ ਗੱਠਜੋੜ ਟੁੱਟ ਗਿਆ ਤੇ ਅਸੀਂ ਵਿਰੋਧ ਕਰਨਾ ਸ਼ੁਰੂ ਕਰਤਾ। ਵਿਰੋਧ ਲਈ ਵਿਰੋਧ ਕਰਨਾ, ਰਾਜਨੀਤੀ ਲਈ ਵਿਰੋਧ ਕਰਨਾ, ਇਹ ਠੀਕ ਨਹੀਂ। ਇਹ ਸ਼ਹਾਦਤ ਨੂੰ ਸਜਦਾ ਅਸੀਂ ਕਰਦੇ ਹਾਂ, ਕਰਦੇ ਰਵਾਂਗੇ। ਕਿਰਪਾ ਕਰਕੇ ਇਸ ਤੇ ਰਾਜਨੀਤੀ ਬੰਦ ਕਰ ਦਿੱਤੀ ਜਾਵੇ।